ਤਸਵੀਰ ਜਿਵੇਂ ਤੁਸੀਂ ਪਹਿਲਾਂ ਵੇਖੀ ਹੈ, ਲੀਡਰਾਂ ਦੇ ਅੱਖਾਂ ਦੇ ਵਿੱਚੋਂ ਵੀ ਅੱਜ ਹੰਝੂ ਨਿਕਲਦੇ ਦਿਖਾਈ ਦਿੱਤੇ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਸ਼੍ਰੀ ਮੁਕਤਸਰ ਸਾਹਿਬ ਤੋਂ ਹੈ, ਤਾਂ ਚਰਨਜੀਤ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੈ। ਚਰਨਜੀਤ ਜੀ, ਕਿੰਨਾ ਕੁ ਦੁੱਖ ਲੱਗਿਆ ਅੱਜ ਤੁਹਾਨੂੰ ਇੱਥੇ ਪਹੁੰਚਿਆ?
ਦੇਖੋ ਜੀ ਰੋਮਾਣਾ ਸਾਹਿਬ, ਦੁੱਖ ਮੈਨੂੰ ਨਹੀਂ, ਦੁੱਖ ਸਾਰੀ ਦੁਨੀਆ 'ਚ ਜਿੱਥੇ ਵੀ ਪੰਜਾਬੀ ਭਾਈਚਾਰਾ ਤੇ ਇਨਸਾਨੀਅਤ ਬੈਠੀ ਹੈ। ਯੂਪੀ, ਬਿਹਾਰ, ਮੱਧ ਪ੍ਰਦੇਸ਼ 'ਚ ਨਾ ਇਹ ਕਾਂਡ ਹੁੰਦੇ ਰਹਿੰਦੇ ਸੀ, ਜਿਵੇਂ ਉਹ ਨੀਲੇ ਡਰਮ ਵਾਲਾ ਕਾਂਡ ਚੱਲਿਆ, ਕਿਵੇਂ ਲੋਕਾਂ ਨੇ। ਪਰ ਜਿਹੜਾ ਇਹ ਕਾਂਡ ਹੈ, ਇਸ ਨੇ ਵੀ ਆਪਣੇ ਗੁਰਸਿੱਖ ਪਰਿਵਾਰਾਂ ਦੀਆਂ ਮਤਲਬ ਬੱਚੀਆਂ ਰੱਜੇ ਪੁੱਜੇ ਘਰਾਂ ਦੀਆਂ ਨੇ ਇਹ ਕੰਮ ਚਲਾ ਲਿਆ ਤੇ ਇੱਥੇ ਜਿਉਂਦਾ ਕਿਹੜਾ ਰਹੂਗਾ? ਹਰ ਹੱਟੀ ਭੱਟੀ, ਹਰ ਕੋਰਟ ਕਚਹਿਰੀ, ਈਵਨ ਕਿ ਸੁਪਰੀਮ ਕੋਰਟ ਤਾਈਂ ਜਿਹੜੇ ਇਨਸਾਫ ਦੇ ਮੰਦਰ ਆ, ਜੱਜ ਸਾਹਿਬਾਨ ਵੀ ਚਰਚਾ ਕਰਦੇ ਯਾਰ ਵੀ ਇਹ ਕੰਮ ਕਿੱਧਰ ਨੂੰ ਚੱਲ ਪਿਆ। ਵੀ ਇੱਕ ਤਾਂ ਹੁੰਦਾ ਆਪਾਂ ਕਤਲ ਕਰਦੇ ਆ ਪੈਸੇ ਪਿੱਛੇ, ਵੀ ਮੈਨੂੰ ਆਜ਼ਾਦੀ ਨਹੀਂ, ਸਾਰਾ ਕੁਝ ਤਾਂ ਉਹਨੂੰ ਪ੍ਰੋਵਾਈਡ ਕਰਾਤਾ ਪਰਿਵਾਰ ਨੇ, ਤੇ ਫਿਰ ਕਿੱਥੇ ਕਿੱਥੇ ਗੱਲ ਖੜੀ ਸੀ। ਹੁਣ ਦੁਕਾਨ ਪਈ ਹੈ ਉਹਨਾਂ ਦੀ ਇੱਕ ਦਿਨ ਪਹਿਲਾਂ, ਮੈਨੂੰ ਹੁਣ ਪਰਸੋਂ ਕੋਈ ਬਰਾਤ ਚ ਬੱਲੂਆਣੇ ਦੇ ਵਿਅਕਤੀ ਮਿਲੇ, ਮਤਲਬ ਜਿਵੇਂ ਆਪਾਂ ਮਿਲ ਹੀ ਜਾਂਦੇ ਯਾਰ, ਸਾਡਾ ਪਿੰਡ ਬੱਲੂਆਣਾ, ਉਹ ਕਹਿੰਦੇ ਉੱਥੇ ਦੁਕਾਨ ਦਾ ਲੈਂਟਰ ਪਿਆ ਤੇ ਉੱਥੇ ਹਾਜ਼ਰ ਸੀ।
ਹੁਣ
ਜਿਸ ਦਿਨ ਮੁੰਡਾ ਮਾਰਿਆ ਉਦੋਂ 2 ਦਿਨ ਪਹਿਲਾਂ।
ਅੱਛਾ,
ਵੀ ਤੁਸੀਂ ਇਹ ਤਾਂ ਫਿਰ ਜੇ ਉੱਥੋਂ ਇਹ ਉਹਦਾ ਪਰਿਵਾਰ ਆ ਜਿਹੜਾ ਮੁੰਡੇ ਦਾ, ਉਹ ਇਹ ਸਾਰੇ ਛੜਯੰਤਰ ਦੇ ਵਿੱਚ ਹੈ। ਠੀਕ ਹੈ, ਅੱਜ ਕੱਲ੍ਹ ਕੋਈ ਸਾਹਮਣੇ ਨਹੀਂ ਆਉਂਦਾ, ਅਗਲਾ ਕਹਿੰਦਾ ਯਾਰ ਆਪਾਂ ਕੀ ਲੈਣਾ। ਜਿੰਨੀ ਇਹ ਕ੍ਰਾਈਮ ਵਧਣ ਲੱਗ ਗਏ ਨਾ, ਕ੍ਰਾਈਮ ਇਸੇ ਗੱਲ ਤੇ ਵੱਧ ਗਏ, ਆਪਾਂ ਕੀ ਲੈਣਾ।
ਚਰਨਜੀਤ ਜੀ, ਜਿਵੇਂ ਹੁਣ ਇਹਨਾਂ ਦੇ ਪ੍ਰੇਮ ਸੰਬੰਧ ਸੀ, ਆਪਦੇ ਪ੍ਰੇਮ ਸੰਬੰਧ ਇਹਨਾਂ ਨੇ ਪੱਕੇ ਕਰਨੇ ਸੀਗੇ, ਤਾਂ ਕੋਈ ਤਲਾਕ ਵਗੈਰਾ ਲੈ ਲੈਂਦੇ ਜਾਂ ਕੋਈ ਇਹੋ ਜਿਹੀ ਗੱਲ ਕਰ ਲੈਂਦੇ, ਤਾਂ ਇਸ ਜਿਹੜਾ ਨੌਜਵਾਨ ਨੂੰ, ਕਿਉਂਕਿ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ ਕਿ 6 ਮਹੀਨੇ ਪਹਿਲਾਂ ਅਸੀਂ ਇੱਥੇ ਖਬਰ ਵੀ ਕਰਕੇ ਗਏ ਹਾਂ, ਪ੍ਰਾਇਮਰੀ ਸਕੂਲ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਵੀ ਜਿਹੜੇ ਗਰੀਬਾਂ ਦੇ ਬੱਚੇ ਪੜ੍ਹਦੇ ਆ, ਤੇ ਫ੍ਰੀ ਆਫ ਕਾਸਟ ਜਿਹੜੇ ਗਰੀਬਾਂ ਦੇ ਜਿਹੜੇ ਜਵਾਕ ਆ ਨਾ, ਉਹਨਾਂ ਨੂੰ ਫ੍ਰੀ ਪੜ੍ਹਾਈ ਕਰਵਾਉਂਦਾ ਸੀ, ਸਾਰੇ ਸਬਜੈਕਟਾਂ ਦੀ ਪੜ੍ਹਾਈ ਕਰਵਾਉਂਦਾ ਸੀ, ਪਰ ਉਹਨੂੰ ਮਾਰਨ ਦੀ ਇਹਨਾਂ ਨੂੰ ਕਿਉਂ ਲੋੜ ਪੈ ਗਈ?
ਇੱਕ ਤੁਹਾਨੂੰ ਮੈਂ ਦੱਸਦਾ ਜੀ, ਉਹਨੇ ਜੱਜ ਕਰ ਲਿਆ ਮੈਨੂੰ, ਮੇਰੇ ਨਾ ਫੋਨ 'ਚ ਨੰਬਰ ਫੀਡ ਹੈ ਕੁਲਦੀਪ ਸਿੰਘ ਦਾ, ਕਾਰ ਸੇਵਾ ਪਿੰਡ ਸੁੱਖਣ ਵਾਲਾ। ਹੁਣ ਤੁਹਾਨੂੰ 1 ਮਿੰਟ ਥੋੜਾ ਲੱਗੂਗਾ। ਪਿਛਲੇ ਸਰਪੰਚ ਜੋਰਾ ਸਿੰਘ ਸੀ ਸੰਗਰੂਰ ਦੇ, ਉਹਨਾਂ ਹਾੜੀ ਸਾਉਣੀ ਟਰੱਕਾਂ ਦੇ ਟਰੱਕ ਕਣਕ ਤੇ ਝੋਨਾ ਇਕੱਠਾ ਕਰਕੇ 100-100 ਟਰੱਕ ਸੰਗਰੂਰ ਤੋਂ ਅਰਦਾਸ ਕਰਕੇ ਬਾਬਾ ਜੀ ਬਲਵਿੰਦਰ ਸਿੰਘ ਜੀ ਆਉਂਦੇ ਆ ਨਿਧਾਨ ਸਾਹਿਬ ਗੁਰਦੁਆਰਾ ਸਾਹਿਬ ਹਜ਼ੂਰ ਸਾਹਿਬ ਵਾਲੇ, ਉਹਨਾਂ ਦੇ ਨਾਲ ਸਾਡੇ ਪਿੰਡ ਗਏ ਇਹ ਕੁਲਦੀਪ ਸਿੰਘ ਜੀ। ਅਸੀਂ ਜਿਹੜੀਆਂ ਬੋਰੀਆਂ ਇਕੱਠੀਆਂ ਕਰਤੀਆਂ, ਇਹਨਾਂ ਨੇ ਸਿਰ ਤੇ ਚੱਕ ਚੱਕ ਸਿੱਟੀਆਂ ਤੇ ਮੈਨੂੰ ਇਹ ਕਹਿੰਦੇ ਵੀ ਮੇਰਾ ਪਿੰਡ ਆ ਤੁਹਾਡੇ ਗੁਆਂਢ। ਮੈਂ ਨਾਂ ਤਾਂ ਪੁੱਛਿਆ ਨਹੀਂ, ਮੈਂ ਕਾਰ ਸੇਵਾ ਸੁੱਖਣ ਵਾਲਾ ਫੀਡ ਕਰ ਲਿਆ।
ਇਹ ਇਹੋ ਜਿਹੀ ਧਾਰਮਿਕ ਬਿਰਤੀ ਵਾਲਾ ਸੀ। ਜਿਹੜੇ ਬੰਦੇ ਇਹੋ ਜਿਹੇ ਧਾਰਮਿਕ ਹੋ ਜਾਣ ਨਾ, ਉਹਨਾਂ ਨੂੰ ਲੋਭ, ਮੋਹ, ਹੰਕਾਰ, ਸਾਰਾ ਪੈਸਾ ਸਭ ਲੱਗਣ ਲੱਗ ਪੈਂਦਾ, ਆਪਾਂ ਕੀ ਕਰਾਉਣਾ। ਹੁਣ ਅੱਜ ਇਹਨਾਂ ਨੇ ਮਿਸ ਕਾਲ ਮਾਰੀ ਮੈਨੂੰ ਤੇ ਉੱਥੇ ਨੰਬਰ ਫੀਡ ਆ ਗਿਆ ਕਾਰ ਸੇਵਾ ਸੁੱਖਣ ਵਾਲਾ, ਤੇ ਗਾਂਹ ਫੋਟੋ ਲੱਗੀ WhatsApp ਤੇ ਇਹਨਾਂ ਦੇ ਬੇਟੇ ਦੀ। ਮੈਂ ਕਿਹਾ ਉਦੋਂ ਪਛਾਣਿਆ, ਮੈਂ ਕਿਹਾ ਯਾਰ ਇਹ ਤਾਂ ਉਹੀ ਇਨਸਾਨ ਹੈ ਜਿਹੜਾ ਬੋਰੀਆਂ ਵੀ ਸਿਰ ਤੇ ਚੱਕ ਚੱਕ ਕੇ ਆਪ ਆਪਦੇ ਸਿਰ ਤੇ ਸਿੱਟ ਕੇ ਸੇਵਾ ਕਰਦਾ ਸੀ। ਉਹਨੇ ਇਹ ਦੇਖ ਲਿਆ ਵੀ ਜਿਹੜਾ ਇਹਦਾ ਬਾਪ ਹੈ ਉਹ ਧਾਰਮਿਕ ਬਿਰਤੀ ਵਾਲਾ ਹੋ ਚੁੱਕਿਆ, ਉਹਨੇ ਸਾਰਾ ਕੁਝ ਤਿਆਗਤਾ ਤੇ ਮੁੰਡੇ ਨੂੰ ਆਪਾਂ ਲਈ ਕੁਝ ਨਹੀਂ ਬੈਠੇ। ਜੇ ਆਪਾਂ ਜਿਉਂਦੇ ਜੀ ਤਲਾਕ ਲਵਾਂਗੇ ਤੇ ਆਪਾਂ ਨੂੰ ਮਿਲਣਾ ਕੁਝ ਨਹੀਂ, ਕੋਈ 20-50 ਲੱਖ ਰੁਪਈਆ ਦੇ ਕੇ, ਉਹਨਾਂ ਨੇ 35 ਲੱਖ ਮੰਗਿਆ ਸੀ। ਤੇ ਜੇ ਆਪਾਂ ਸਿੱਧਾ ਮਾਰਦੇ ਆ ਆਪਾਂ ਨੂੰ ਤਾਂ ਕੁਝ ਨਹੀਂ ਮਿਲਣਾ। ਛੜਯੰਤਰ ਤਾਂ ਉਹਨਾਂ ਨੇ ਰਚਿਆ ਸੀ ਪੂਰਾ ਵੀ ਮਾਰ ਕੇ ਉਦੋਂ ਬਾਅਦ ਜੇ 20 ਕਿੱਲੇ ਆ ਤੇ 10 ਕਿੱਲੇ ਤਾਂ ਆ ਹੀ ਜਾਣੀ ਆ, ਤਿੰਨ ਹਿੱਸੇ ਹੋ ਜਾਣਗੇ ਮਾਂ-ਬਾਪ ਦੇ ਤੇ ਬੇਟੇ ਦੇ। ਤੇ ਨਾਲੇ ਇਹ ਆਪਾਂ ਨੂੰ ਬੇਟੇ ਦਾ ਦਰਜਾ ਦੇ ਚੁੱਕੇ ਆ। ਹੋ ਸਕਦਾ ਮੈਂ ਰਹੀ ਵੀ ਇੱਥੇ ਚੱਲਾਂ ਤੇ ਆਪਾਂ ਨੂੰ ਜੋ ਤਾਮ ਝਾਮ ਆ ਸਾਰਾ, ਮਤਲਬ ਉਹਦਾ ਆਪਦੇ ਬੇਟੀ ਕੋਲੇ ਚਲੇ ਹੀ ਗਏ, ਉਹਨਾਂ ਨੇ ਵਾਪਸ ਕਾਹਦਾ ਮਿਲਣਾ। ਜੇ ਬਈ ਜੀ ਨਾ ਪਤਾ ਲੱਗਦਾ ਤੇ ਕੌਣ ਇੰਨੀ ਜਨਤਾ ਨੂੰ ਕਿਸੇ ਨੂੰ ਕੀ ਲੈਣਾ, ਅਗਲਾ ਭੋਗ ਤਾਂ ਹੀ ਆਉਂਦਾ, ਰਿਸ਼ਤੇਦਾਰ ਵੀ ਆਉਂਦੇ ਆ। ਜਦੋਂ ਇੱਕ ਵਾਰੀ ਸੰਸਕਾਰ ਹੋ ਜੇ ਉਦੋਂ ਬਾਅਦ ਇੱਥੇ ਕੌਣ ਪੁੱਛਦਾ? ਇਹ ਤਾਂ ਮੈਂ ਕਹਿਣਾ ਜਿਹੜਾ ਇਹਨਾਂ ਦੇ ਪਿੰਡ ਦੇ ਆ ਰਿਸ਼ਤੇਦਾਰ ਆ, ਭਾਈਚਾਰਾ, ਉਹਨਾਂ ਨੇ ਮੌਕੇ ਤੇ ਪਛਾਣ ਲਿਆ। ਨਹੀਂ ਕਿਸੇ ਦੀ ਨੂੰਹ ਧੀ ਤੇ ਇਲਜ਼ਾਮ ਲਾਉਣਾ ਬਹੁਤ ਵੱਡੀ ਗੱਲ ਹੈ। ਉਧਰੋਂ ਦਾ ਪੁੱਤ ਮਰਿਆ ਪਿਆ, ਉਧਰੋਂ ਕਿਵੇਂ ਨੂੰਹ ਨੂੰ ਕਹਿ ਦਿੰਦੇ ਵੀ ਨੂੰਹ ਨੇ ਮਾਰਤਾ। ਹਰ ਬੰਦੇ ਨੂੰ ਪਤਾ ਹੋਣ ਦੇ ਬਾਵਜੂਦ ਵੀ ਬੰਦਾ ਕਹਿ ਨਹੀਂ ਸਕਦਾ। ਇਹ ਤਾਂ ਮੈਂ ਤਾਂ ਕਹਿਣਾ ਵੀ ਆਪਾਂ ਗੁਰੂ ਘਰ 'ਚ ਖੜੇ ਆ, ਇਹਨਾਂ ਨੇ ਹਜੇ ਵੀ ਮੌਕੇ ਤੇ ਫੜ ਲਈ, ਨਹੀਂ ਪੋਸਟਮਾਰਟਮ ਮੌਕੇ ਸੰਸਕਾਰ ਹੋ ਜਾਂਦਾ ਤੇ ਉਦੋਂ ਬਾਅਦ ਤਾਂ ਖੁੱਚਾਂ 'ਚ ਹੀ ਸੀ। ਉਹਨੇ ਆਪਦੇ ਘਰੇ ਚਲੇ ਜਾਣਾ ਸੀ, ਇਹਨਾਂ ਨੇ ਆਪਦੇ ਘਰੇ ਚੱਲਣਾ ਸੀ, 6 ਮਹੀਨਿਆਂ ਬਾਅਦ ਸਾਰੇ ਫਿਰ ਇਕੱਠੇ ਹੋ ਜਾਣੇ ਸੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ, ਕਿਸ ਤਰੀਕੇ ਦੇ ਨਾਲ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ? ਜਿਹੜੇ ਸਾਰੇ ਹੀ ਇਹ ਗੱਲ ਕਹਿ ਰਹੇ ਆ ਕਿ ਜੇਕਰ ਫਾਂਸੀ ਦੀ ਸਜ਼ਾ ਹੋਊਗੀ, ਪਰਿਵਾਰ ਨੇ ਖੁਦ ਵੀ ਇਹ ਗੱਲ ਕਹੀ ਹੈ, ਫੇਰ ਕਿਤੇ ਨਾ ਕਿਤੇ ਸੰਤੁਸ਼ਟੀ ਮਿਲੂ ਸਾਨੂੰ, ਕਿਉਂਕਿ ਇਹ ਦੁਨੀਆ ਦੇ ਵਿੱਚ ਵੀ ਬਹੁਤ ਵੱਡਾ ਮੈਸੇਜ ਆਊਗਾ ਤਾਂ ਜੋ ਆਉਣ ਵਾਲੇ ਕਿਸੇ ਪਰਿਵਾਰ ਦੇ ਨਾਲ ਅਜਿਹੀ ਘਟਨਾ ਹੀ ਨਾ ਵਾਪਰੇ।
ਜੇ ਤਾਂ ਵੇਖੋ ਜੀ ਹੁੰਦੀ ਦੁਬਈ, ਇਹ ਘੰਟਾ ਘਰ ਚੌਂਕ 'ਚ ਟੰਗ ਦੇਣੇ ਸੀ ਹਾਈਡਰੇ ਤੇ ਦੋਵੇਂ, ਤੇ ਹਫਤਾ ਟੰਗੇ ਰਹਿਣੇ ਸੀ ਤੇ ਲੋਕਾਂ ਨੇ ਲੰਘਦੇ ਟੱਪਦੇ ਪੁੱਛਣਾ ਸੀ ਵੀ ਇਹ ਕਿਉਂ ਟੰਗੇ ਆ। ਹਿੰਦੁਸਤਾਨ ਦਾ ਕਾਨੂੰਨ ਇਹ ਆ ਵੀ ਫਰੀਦਕੋਟ ਤੋਂ ਫਾਂਸੀ ਲੱਗ ਗਈ, ਚੰਡੀਗੜ੍ਹ ਅਪੀਲ, ਚੰਡੀਗੜ੍ਹ ਅਪੀਲ ਪੈ ਗਈ ਸੁਪਰੀਮ ਕੋਰਟ, ਰਾਸ਼ਟਰਪਤੀ ਕੋਲੇ। ਬੰਦਾ ਜੇ 40 ਸਾਲ ਦਾ, 20 ਕੁ ਸਾਲ ਦਾ ਫਿਰ ਜਿਉਂ ਜਾਂਦਾ। ਇਹਨਾਂ ਦਾ ਫਾਸਟ ਟਰੈਕ ਅਦਾਲਤ ਹੋਵੇ, ਦਿਨ ਰਾਤ ਉਹਦੀ ਸੁਣਵਾਈ ਹੋਵੇ, ਕੋਈ ਅਪੀਲ ਨਹੀਂ, ਦਲੀਲ ਨਹੀਂ, ਸਾਰਾ ਕੁਝ ਕੋਲੇ ਆ, ਡਾਇਰੈਕਟ ਆਰਡਰ ਹੋਣ। ਤੇ ਜੇ ਅਪੀਲ ਵੀ ਪਾਉਂਦੇ ਤੇ ਅਗਾਂਹ ਡਿਸਮਿਸ ਹੋ ਕੇ ਇਹਨਾਂ ਨੂੰ ਸਾਲ 6 ਮਹੀਨਿਆਂ 'ਚ ਬਿਲੇ ਲਾਇਆ ਜਾਵੇ। ਤੇ ਜੇ ਆਪਦੀ ਜ਼ਿੰਦਗੀ ਫੇਰ ਜਿਉਈ ਗਏ ਤੇ ਫੇਰ ਫਾਂਸੀ ਲੱਗੀ ਵੀ, ਮੰਨ ਲਓ ਬਾਈ ਜੀ 60 ਸਾਲ ਦੇ ਹੋ ਗਏ ਤੇ ਜੋ 20 ਸਾਲ ਕੇਸ ਹੀ ਲੜੀ ਗਏ ਤੇ ਉਹ ਜੀ ਫਾਂਸੀ ਤੋਂ ਫਿਰ ਲੈਣਾ ਵੀ ਕੀ ਹੈ? ਇਹਦਾ ਡਬਲ ਟ੍ਰਿਪਲ ਫਾਂਸੀ ਲਾ ਕੇ ਵੀ ਇਹਨਾਂ ਨੂੰ ਦੁਨੀਆ ਨੂੰ ਵਿਖਾਇਆ ਜਾਵੇ ਵੀ ਇਹਨਾਂ ਨੇ ਆਹ ਘਿਨਾਉਣਾ ਅਪਰਾਧ ਕੀਤਾ। ਆਪਾਂ ਜ਼ਹਿਰ ਦੇ ਕੇ ਮਾਰ ਦਿੰਦੇ ਆ, ਆਮ ਘਟਨਾਵਾਂ ਹੁੰਦੀਆਂ ਯਾਰ, ਜਿਉਂਦੇ ਜੀ ਕਿਸੇ ਦੀ ਧੌਣ ਭੰਨਣੀ ਤੇ ਬੰਦੇ ਨੂੰ ਸਾਹਮਣੇ ਪਤਾ ਹੋਵੇ ਯਾਰ ਵੀ ਮੈਂ ਗੁਨਾਹ ਦਾ ਕੀ ਕੀਤਾ, ਮੈਨੂੰ ਉਹਨੇ ਕੀਤਾ ਕਿੰਨੀਆਂ ਮਿੰਨਤਾਂ ਕੀਤੀਆਂ ਹੋਣੀਆਂ ਵੀ ਤੂੰ ਮੈਂ ਤੇਰਾ ਮਾੜਾ ਹੀ ਕੀਤਾ ਵੀ ਸਾਰਾ ਕੁਝ ਪ੍ਰੋਵਾਈਡ ਕਰਤਾ, ਕੀਤਾ ਉਹਨੇ ਕਿੰਨੀਆਂ, ਤੂੰ ਸਾਰਾ ਕੁਝ ਲੈ ਲਾ, ਮੈਨੂੰ ਬਖਸ਼ ਦੇ। ਉਹ ਮੰਜ਼ਰ ਤਾਂ ਹੁਣ ਚਾਹੇ ਤਾਂ ਜੱਜ ਕੀਤਾ ਜਾ ਸਕਦਾ, ਚਾਹੇ ਤੁਸੀਂ ਸੋਚ ਸਕਦੇ ਆ, ਚਾਹੇ ਤੁਸੀਂ ਆਪਣੇ ਤੇ ਲਾਗੂ ਕਰਾ ਸਕਦੇ ਆ ਯਾਰ ਵੀ ਜੇ ਮੈਨੂੰ ਦੋ ਬੰਦੇ ਮਾਰਨ ਵਾਲੇ ਹੋਣ, ਉਹਦੇ 'ਚ ਵੀ ਇੱਕ ਤੁਹਾਡੀ ਘਰ ਵਾਲੀ ਜਿਹੜੀ ਤੁਹਾਡੀ ਲੱਤਾਂ ਤੇ ਬੈਠੀ ਹੋਵੇ, ਉਹਨੇ ਕੀ ਚੰਡੀ ਦਾ ਰੂਪ ਧਾਰਿਆ ਹੋਊਗਾ ਵੀ ਜਦੋਂ ਲੱਤਾਂ ਨੱਪ ਕੇ ਆਂਦੀ ਹੋਊਗੀ ਮਾਰ ਇਹਨੂੰ। ਉਹ ਚੀਜ਼ ਤਾਂ ਤੁਸੀਂ ਇਕੱਲੀ ਫੀਲ ਹੀ ਕਰ ਸਕਦੇ ਆ ਨਾ। ਉਹ ਜਦੋਂ ਕਿਸੇ ਵੀ ਇਨਸਾਫ ਦੇ ਪੁਜਾਰੀ ਜੱਜ ਸਾਹਿਬ ਕੋਲੇ ਜਦੋਂ ਉਹ ਮੰਜ਼ਰ ਦੇਖੂਗਾ, ਮੈਨੂੰ ਨਹੀਂ ਲੱਗਦਾ ਕੋਈ ਗਵਾਹ ਦੀ, ਮੌਕੇ ਦੇ ਗਵਾਹ ਦੀ ਕੋਈ ਲੋੜ ਹੋਊਗੀ। ਉਹ ਡਾਇਰੈਕਟ ਤੇ ਡਾਇਰੈਕਟ ਸਿੱਧਾ ਆਰਡਰ ਕਰੇ, ਉਹਨਾਂ ਨੂੰ ਫਾਂਸੀ ਦੇ ਕੇ ਵੀ ਹਾਈਡਰੇ ਤੇ ਟੰਗੇ ਰਹਿਣ ਦੋਵੇਂ, ਦੋ ਦਿਨ ਐ ਲੋਕ ਲੰਘਦੇ ਟੱਪਦੇ ਵੇਖਣ ਵੀ ਇਹਨਾਂ ਨੇ ਆਹ ਗੁਨਾਹ ਕੀਤਾ ਸੀ।
ਤਾਂ ਸੁਣਿਆ ਤੁਸੀਂ ਅੱਜ ਜਿਹੜੀ ਅੰਤਿਮ ਅਰਦਾਸ ਦੇ ਵਿੱਚ ਜਿਹੜੇ ਪੂਰੀ ਸੰਗਤ ਪਹੁੰਚੀ ਹੈ, ਇਕੱਲੇ ਆਪਾਂ ਫਰੀਦਕੋਟ ਜ਼ਿਲ੍ਹੇ ਦੀ ਗੱਲ ਨਹੀਂ ਕਰਦੇਗੇ, ਪੂਰੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਲੋਕ ਇੱਥੇ ਪਹੁੰਚੇ ਆ, ਜਿਨ੍ਹਾਂ ਨੂੰ ਦੁੱਖ ਲੱਗਿਆ, ਅੱਜ ਇਸ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਲਈ ਇੱਥੇ ਪਹੁੰਚੇ ਆ। ਤਾਂ ਤਮਾਮ ਜਿਹੜੀ ਲੀਡਰਸ਼ਿਪ ਨਾਲ ਗੱਲ ਕੀਤੀ ਹੈ, ਲੋਕਾਂ ਨਾਲ ਗੱਲ ਕੀਤੀ ਹੈ, ਤਾਂ ਸਾਰਿਆਂ ਦਾ ਇੱਕੋ ਇੱਕ ਮਕਸਦ ਹੈ, ਪਰਿਵਾਰ ਦਾ ਵੀ, ਮਾਂ ਪਿਓ ਦਾ ਵੀ, ਉਸਦਾ ਇੱਕੋ ਇੱਕ ਮਕਸਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹਨਾਂ ਨੂੰ ਫਾਂਸੀ ਮਿਲਦੀ ਹੈ ਤਾਂ ਕਿਤੇ ਨਾ ਕਿਤੇ ਇਨਸਾਫ ਜ਼ਰੂਰ ਉਹਨਾਂ ਨੂੰ ਮਿਲੇਗਾ। ਔਰ ਦੂਜੀ ਵੱਡੀ ਗੱਲ ਇਹ ਹੈ ਕਿ ਪੂਰੇ ਪੰਜਾਬ ਦੇ ਵਿੱਚ ਅਜਿਹਾ ਮੈਸੇਜ ਆਏਗਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪਰਿਵਾਰ ਦੇ ਨਾਲ ਅਜਿਹੀ ਘਟਨਾ ਨਾ ਵਾਪਰੇ। Gurjeet Singh Romana, D5 channel Punjabi, ਪਿੰਡ ਸੁਖਨਵਾਲਾ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।